ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਆ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ ਅੱਜ ਤੁਹਾਡੇ ਵਾਸਤੇ, ਰਾਮਟੈਕਸ ਦੇ ਸੂਟ ਲੈ ਕੇ ਆਈ ਹਾਂ। ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਰਹਿਣੇ ਵਾਲੀ ਆ। ਮੈਂ ਪਹਿਲਾਂ ਪਾਏ ਸੀਗੇ ਰਾਮਟੈਕਸ ਦੇ ਸੂਟ, ਉਹਨਾਂ ਦੀ ਬਹੁਤ ਰਿਪੀਟ ਸੈੱਟ ਮੇਰੇ ਕੋਲੋਂ ਜਾ ਰਹੇ ਨੇ, ਮਤਲਬ ਕਿ ਰਾਮਟੈਕਸ ਦੇ ਹੀ। ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਹੁੰਦਾ, ਸਭ ਨੂੰ ਪਤਾ ਹੀ ਹੈ ਜੀ ਰਾਮਟੈਕਸ ਦੇ ਸੂਟਾਂ ਦਾ। ਪਰ ਜਿਹੜੀ ਕਲੈਕਸ਼ਨ ਅਸੀਂ ਲੈ ਕੇ ਆਉਂਦੇ ਹਾਂ ਥੋੜ੍ਹੀ ਜਿਹੀ ਹਟਕੇ ਹੁੰਦੀ ਆ, ਕੁਛ ਨਵਾਂ ਜਿਹਾ ਡਿਜ਼ਾਈਨ ਲੈ ਕੇ ਆਉਂਦੇ ਹਾਂ। ਅੱਜ ਵੀ ਤੁਹਾਡੇ ਵਾਸਤੇ ਸਾਰੇ ਨਵੇਂ ਨਵੇਂ ਜਿਹੇ ਡਿਜ਼ਾਈਨ ਨੇ ਜੀ ਇਹਨਾਂ ਦਾ, ਉਹ ਤੁਸੀਂ ਖੁਦ ਦੇਖ ਲਿਓ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ। ਤੇ ਸਟੱਫ ਰਹੂਗਾ ਗੀਜ਼ਾ ਕਾਟਨ ਰਹੇਗੀ ਤੇ ਪਲੱਸ ਲੀਲਨ ਕਾਟਨ ਦੇ ਰਹਿਣਗੇ ਜੀ ਸੂਟ। ਪਿਓਰ ਦੇ ਦੁਪੱਟੇ ਨਾਲ ਹੋਣਗੇ, ਮਸਲੀਨ ਦੇ ਦੁਪੱਟਿਆਂ ਨਾਲ ਹੋਣਗੇ, ਉਹ ਤੁਸੀਂ ਨਾਲ ਦੀ ਨਾਲ ਦੇਖ ਲਿਓ। ਬੁਕਿੰਗ ਲਈ ਨੰਬਰ ਹੈਗਾ ਜੀ eight two eight three eight two eight three eight one number ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਹੈਗਾ ਜੀ ਆਪਣਾ ਫਰਸਟ ਸੂਟ। ਇਹ ਡਿਜੀਟਲ ਪ੍ਰਿੰਟਿੰਗ ਆ, ਐਦਾਂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ। ਇਹ ਪੇਂਟ ਨਹੀਂ ਹੈਗਾ ਜੀ, ਇਹ ਪ੍ਰਿੰਟਿੰਗ ਹੀ ਹੈ, ਠੀਕ ਹੈ। ਹਾਈਲਾਈਟ ਕੀਤਾ ਹੋਇਆ ਸਾਰਾ ਜਿੰਨਾ ਵੀ ਪ੍ਰਿੰਟ ਹੈ, ਇਹ ਬਹੁਤ ਪਿਆਰਾ ਪ੍ਰਿੰਟ ਆ। ਤੇ ਮੇਨ ਹੈਗਾ ਇਹਦਾ ਘੇਰਾ। ਘੇਰਾ ਬਹੁਤ ਸੋਹਣਾ ਜਾਲੀ ਦੇ ਨਾਲ ਬਣਿਆ ਹੋਇਆ, ਬਹੁਤ ਪਿਆਰੀ ਲੁੱਕ ਦਾ ਸੂਟ ਆ, ਠੀਕ ਹੈ ਜੀ। ਇਹ ਹੈਗੀ ਇਹਦੀ ਬੈਕ ਸਾਈਡ ਡਿਜੀਟਲ ਪ੍ਰਿੰਟ ਤੇ ਦੇਖੋ ਕਿੰਨੇ ਸੋਹਣੇ ਚੁਣ ਚੁਣ ਕੇ ਫੁੱਲ ਰੱਖੇ ਹੋਏ ਆ, ਬਹੁਤ ਸੋਹਣੇ ਸੂਟ ਆ। ਕੈਮਰਿਕ ਕਾਟਨ ਦੀ ਸਲਵਾਰ ਹੈ, ਪਿਓਰ ਕੈਮਰਿਕ ਦੀ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਬਾਕੀ ਲਾਈਨਿੰਗ ਲਗਵਾ ਲਿਓ ਥੋੜੀ ਜਿਹੀ, ਇੱਕ ਸੂਟ ਦੀ ਲਾਈਫ ਵੱਧ ਜਾਂਦੀ ਆ, ਠੀਕ ਹੈ ਜੀ। ਗ੍ਰੇਸ ਰਹਿੰਦੀ ਹੈ ਪ੍ਰੈਸ ਪ੍ਰੂਸ ਕਰਨ ਦੇ ਨਾਲ, ਠੀਕ ਹੈ ਜੀ। ਸੂਟ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ ਤੇ ਦੁਪੱਟੇ ਦਾ ਸਟੱਫ ਸੂਟ ਨਾਲੋਂ ਵੀ ਜ਼ਿਆਦਾ ਫਾਈਨ ਆ। ਪਿਓਰ ਮੁਡਾਲ ਦਾ ਦੁਪੱਟਾ, ਇਹ ਹੈਗਾ ਮੁਡਾਲ ਦਾ ਦੁਪੱਟਾ। ਸਿਰ ਤੇ ਜਿੱਥੇ ਵੀ ਰੱਖੋਗੇ ਦੁਪੱਟੇ ਨੂੰ ਉੱਥੇ ਹੀ ਰਹਿ ਜਾਏਗਾ। ਪ੍ਰਿੰਟਿੰਗ ਬਹੁਤ ਸੋਹਣੀ ਆ, ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਹੈ ਜੀ ਸੂਟ ਇਹ, ਠੀਕ ਹੈ। ਤੇ ਪ੍ਰਾਈਸ ਹੈਗਾ ਉਨੱਤੀ ਸੌ ਅੱਸੀ, two nine eight zero, ਉਨੱਤੀ ਸੌ ਅੱਸੀ ਹੈਗਾ ਪ੍ਰਾਈਸ, ਟੂ ਨਾਈਨ ਏਟ ਜ਼ੀਰੋ। ਇਹਦੇ ਕਲਰ ਦੇਖ ਲਓ ਤੁਸੀਂ, ਸਭ ਦੇ ਨੀਚੇ ਇਦਾਂ ਹੀ ਘੇਰਿਆਂ ਤੇ ਵਰਕ ਹੈ। ਇਹ ਦੇਖੋ ਪ੍ਰਿੰਟ ਇਹ ਬਹੁਤ ਸੋਹਣੇ ਆ। ਆਫ ਵਾਈਟ ਕਲਰ ਸਭ ਦੀ ਚੁਆਇਸ ਦਾ ਸੂਟ ਹੁੰਦਾ, ਕਿਉਂਕਿ ਆਫ ਵਾਈਟ ਦੇ ਉੱਪਰ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੁੰਦੀ ਆ, ਵਰਕ ਵੀ ਬਹੁਤ ਸੋਹਣਾ ਹੁੰਦਾ, ਉੱਭਰ ਕੇ ਆਂਦਾ ਹਰੇਕ ਹੀ ਡਿਜ਼ਾਈਨ। ਇਹ ਹੈਗਾ ਜੀ ਸੀ ਫਰੋਜ਼ੀ ਜਿਹਾ ਕਲਰ, ਠੀਕ ਹੈ, ਕਾਫੀ ਸਾਰੇ ਕਲਰ ਨੇ ਇਸ ਸੂਟ ਦੇ ਵਿੱਚ ਜਿਹੜਾ ਇਹ ਡਿਜ਼ਾਈਨ ਆ, ਤੇ ਪ੍ਰਾਈਸ ਹੈਗਾ ਇਹਨਾਂ ਦਾ ਉਨੱਤੀ ਸੌ ਅੱਸੀ, ਦੋ ਨੌਂ ਅੱਠ ਜ਼ੀਰੋ ਪ੍ਰਾਈਸ ਹੈ ਜੀ। ਇਹ ਹੈਗਾ ਇਹਦਾ ਦੁਪੱਟਾ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਮੁਡਾਲ ਦੇ ਦੁਪੱਟੇ ਨੇ। ਠੀਕ ਹੈ ਜੀ। ਨੈਕਸਟ ਦਿਖਾਉਂਦੇ ਆ ਬਹੁਤ ਪਿਆਰਾ ਸੂਟ, ਬਹੁਤ ਸੋਹਣਾ ਸੂਟ ਹੈ। ਸਟੱਫ ਹੈਗਾ linen cotton without lining, colour off white, ਕੁਛ ਇਦਾਂ ਜੇ ਡਿਜ਼ਾਈਨਰ ਪੀਸ ਹੋਏਗਾ ਇਹ। ਇਹ ਹੈਗਾ ਇਹਦਾ ਫਰੰਟ ਬਣਿਆ ਹੋਇਆ। ਠੀਕ ਹੈ, ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਪੈਚ ਵਰਕ ਹੋਇਆ ਹੋਇਆ। ਇਹ ਸੈਂਟਰ ਪੈਨਲ ਹੈ ਜੀ, ਇਹਦੇ ਵਿੱਚ ਵੀ ਇਹ ਔਰਗੈਂਜ਼ਾ ਲਗਾ ਕੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਹੈਗਾ ਇਹਦਾ ਘੇਰਾ, ਘੇਰੇ ਤੇ ਸਾਰਾ ਪੈਚ ਵਰਕ ਹੀ ਔਰਗੈਂਜ਼ਾ ਦੇ ਉੱਪਰ ਹੋਇਆ ਹੋਇਆ। ਠੀਕ ਹੈ, ਜਿਹੜੀ ਬੈਕ ਸਾਈਡ ਆ ਉਸ ਤੇ ਹਲਕੇ ਹਲਕੇ ਜਿਹੇ ਡਾਟਸ ਹੈ ਡਿਜੀਟਲ ਪ੍ਰਿੰਟ ਦੇ ਵਿੱਚ। ਇਦਾਂ ਹੈਗਾ ਜੀ, ਬੈਕ ਸਾਈਡ ਦੇ ਉੱਪਰ ਡਾਟਸ ਨੇ ਤੇ ਪਲੇਨ ਹੈਗੀ ਇਹਦੀ ਸਲਵਾਰ। ਠੀਕ ਹੈ, ਸਲਵਾਰਾਂ ਤਿੰਨ ਤਿੰਨ ਮੀਟਰ ਦੀਆਂ ਹੋਣਗੀਆਂ ਇਹਨਾਂ ਦੇ ਨਾਲ। ਦੁਪੱਟਾ ਇਹਦੇ ਨਾਲ ਵੀ ਤੁਹਾਨੂੰ ਮੁਡਾਲ ਦਾ ਮਿਲੇਗਾ। ਦੁਪੱਟੇ ਥੋੜ੍ਹੇ ਜਿਹੇ ਕੰਟਰਾਸਟ ਲੁੱਕ ਵਿੱਚ ਜਾਣਗੇ। ਬਹੁਤ ਪਿਆਰਾ ਨਿਓਨ ਜਿਹਾ ਸ਼ੇਡ, ਇੱਦਾਂ ਰਹਿਣਗੇ ਪ੍ਰਿੰਟਡ, ਲੰਮੇ ਚੌੜੇ ਦੁਪੱਟੇ ਆ। ਇਹ ਹੈਗਾ ਜੀ ਇਹਦਾ ਡਿਜ਼ਾਈਨ। ਠੀਕ ਹੈ, ਤੇ ਇਹਦੇ ਤੁਹਾਨੂੰ ਕਲਰ ਦਿੰਨੇ ਆ, ਕਲਰ ਬਹੁਤ ਪਿਆਰੇ ਆ, ਬਹੁਤ ਸੋਹਣੇ ਕਲਰ ਨੇ। ਇਹਦੇ ਦੋ ਹੀ ਕਲਰ ਨੇ, ਸੇਮ ਹੀ ਡਿਜ਼ਾਈਨ ਦੇ ਵਿੱਚ ਸਿਰਫ ਦੋ ਹੀ ਸੂਟ ਨੇ ਇਹ। ਇਹ ਦੇਖੋ, ਇਹ ਸੈਂਟਰ ਦੇ ਵਿੱਚ ਉਦਾਂ ਹੀ ਫੁੱਲ ਬਣਿਆ ਹੋਇਆ, ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ ਹੈ ਇਹ ਸੂਟ। ਪ੍ਰਾਈਸ ਸੇਮ ਹੈ ਜੀ, ਦੋ ਨੌਂ ਅੱਠ ਜ਼ੀਰੋ। ਨੈਕਸਟ ਹੈਗਾ, ਇਹ ਵੀ ਪਿਓਰ ਲੀਲਨ ਕਾਟਨ ਤੇ ਆ। ਦੇਖੋ ਸੂਟ ਦੀ ਪ੍ਰਿੰਟਿੰਗ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ, ਸਾਰਾ ਹੀ ਹੈਂਡ ਵਰਕ ਦੇ ਨਾਲ ਹਾਈਲਾਈਟ ਆ ਸੂਟ। ਠੀਕ ਹੈ ਜੀ, ਪਲੇਨ ਸਲਵਾਰਾਂ, ਸਲਵਾਰਾਂ ਸਾਰਿਆਂ ਦੇ ਨਾਲ ਪਿਓਰ ਕੈਮਰਿਕ ਦੀਆਂ ਹੋਣਗੀਆਂ।
ਇਹ ਹੈਗਾ ਇਸ ਸੂਟ ਦਾ ਦੁਪੱਟਾ, ਡਿਜ਼ਾਈਨਿੰਗ ਬਹੁਤ ਪਿਆਰੀ ਹੈ ਦੁਪੱਟੇ ਦੀ ਵੀ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਪ੍ਰਾਈਸ ਸੇਮ ਹੈ ਦੋ ਨੌਂ ਅੱਠ ਜ਼ੀਰੋ। ਕਲਰ ਇਹਦੇ ਵਿੱਚ ਇੱਕ ਇਹ ਕਲਰ ਮਿਲ ਜਾਏਗਾ ਤੁਹਾਨੂੰ, ਇਹ ਦੋ ਹੀ ਕਲਰ ਨੇ ਸੇਮ ਦੇ ਵਿੱਚ, ਉੱਨੀ ਵੀਹ ਦਾ ਕਲਰ ਦਾ ਫਰਕ ਹੈ ਬਸ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਸਾਰੇ ਇੱਕੋ ਹੀ ਕੈਟਲੌਗ ਬੁੱਕ ਦੇ ਸੂਟ ਨੇ, ਦੋ ਦੋ ਡਿਜ਼ਾਈਨ ਨੇ, ਹਰੇਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੋ ਦੋ ਕਲਰ ਮਿਲ ਜਾਣਗੇ। ਇਹ ਵੀ ਹੈਂਡ ਵਰਕ ਦੇ ਨਾਲ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ, ਮਤਲਬ ਪ੍ਰਿੰਟਿੰਗ ਹੀ ਇੰਨੀ ਸੋਹਣੀ ਹੈ ਸੂਟਾਂ ਦੀ। ਨੀਚੇ ਘੇਰੇ ਤੇ ਵਰਕ ਹੈ ਸਾਰੇ ਤੇ। ਤੇ ਇਹ ਦੇਖੋ ਫਲਾਰ ਕਿੰਨਾ ਪਿਆਰਾ ਬਣਿਆ ਹੋਇਆ, ਹੈਂਡ ਵਰਕ ਦੇ ਨਾਲ ਸਾਰਾ ਫਲਾਰ ਬਣਿਆ ਹੋਇਆ। ਇਹ ਹੈਗੀ ਹੈ ਜੀ ਇਹਦੀ ਪਲੇਨ ਸਲਵਾਰ ਤਿੰਨ ਮੀਟਰ ਦੀ। ਕਲਰ, ਪ੍ਰਿੰਟ, ਡਿਜ਼ਾਈਨ ਤੁਸੀਂ ਖੁਦ ਦੇਖੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਆ। ਕਲਰ ਦੇਖੋ, ਦੁਪੱਟੇ ਲੰਮੇ ਚੌੜੇ ਮੁਡਾਲ ਦੇ। ਇਹ ਹੈਗੀ ਹੈ ਲੁੱਕ ਸੂਟ ਦੀ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਹੈਗਾ ਜੀ ਇਹ ਬਿਲਕੁਲ ਪੀਚ ਕਲਰ, ਇਹਦੇ ਨਾਲ ਇਦਾਂ ਲਾਈਟ ਜੀ ਸਲਵਾਰ ਆਏਗੀ ਪੀਚ ਕਲਰ ਦੇ। ਇਹ ਵਾਲੀ ਸਲਵਾਰ ਆ, ਜਿਹੜਾ ਇਸ ਤੇ ਫਲਾਰ ਬਣਿਆ ਹੋਇਆ, ਇਹ ਵਾਲਾ ਬਣਿਆ ਹੋਇਆ ਕਲਰਫੁਲ ਜਿਹਾ, ਬਹੁਤ ਸੋਹਣਾ, ਠੀਕ ਹੈ ਜੀ। ਇਹ ਦੋ ਵਾਲੇ ਇਹ ਹੋ ਗਏ ਦੋ ਨੌਂ ਅੱਠ ਜ਼ੀਰੋ। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਜੀ। ਦੇਖੋ ਕਿੰਨਾ ਪਿਆਰਾ ਆਰੀ ਵਰਕ ਦੇ ਉੱਪਰ, ਸਾਰੇ ਘੇਰਾ ਆਰੀ ਵਰਕ ਦੇ ਨਾਲ ਬਣਿਆ ਹੋਇਆ। ਬ੍ਰਾਂਡਡ ਪੀਸ ਨੇ ਸਾਰੇ ਰਾਮਟੈਕਸ ਦੇ। ਫਰੰਟ ਤੇ ਵੀ ਤੁਹਾਨੂੰ ਪ੍ਰਿੰਟ ਮਿਲੇਗਾ, ਬੈਕ ਤੇ ਵੀ ਪ੍ਰਿੰਟ ਮਿਲੇਗਾ। ਪਲੇਨ ਸਲਵਾਰਾਂ ਨੇ ਜੀ, ਡਿਜੀਟਲ ਪ੍ਰਿੰਟ ਦੇ ਸੂਟ ਨੇ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਕੁਛ ਇਦਾਂ ਦੀ ਲੁੱਕ ਆਏਗੀ ਬਣਨ ਤੋਂ ਬਾਅਦ। ਕਲਰ ਇਹ 'ਚ ਦੋ, ਇੱਕ ਆਫ ਵਾਈਟ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਵਿੱਚ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ, ਆਰੀ ਦਾ ਵਰਕ ਹੈ ਜੀ ਸੂਟ ਤੇ। ਇਹ ਸਾਰੇ ਸੂਟ ਸੀਗੇ ਜੀ ਉਨੱਤੀ ਸੌ ਅੱਸੀ ਰੁਪਏ ਦੇ, ਜਿੰਨੇ ਤੁਹਾਨੂੰ ਦਿਖਾਏ ਆ, ਠੀਕ ਹੈ। ਹੁਣ ਤੁਹਾਨੂੰ ਸੂਟ ਦਿਖਾ ਰਹੇ ਹਾਂ ਪੈਂਤੀ ਸੌ ਦੀ ਰੇਂਜ 'ਚ, ਪੈਂਤੀ ਸੌ ਦੀ ਰੇਂਜ 'ਚ। ਇਹਨਾਂ ਤੇ ਸਭ ਤੇ ਰਹੇਗਾ ਜੀ ਰਾਮਟੈਕਸ ਦੇ ਸੂਟ ਨੇ, ਚਿਕਨ ਦਾ ਵਰਕ ਰਹੇਗਾ ਸਾਰੇ ਫਰੰਟ ਦੇ ਉੱਪਰ, ਬੈਕ ਸਾਈਡ ਸਾਰੀ ਕੈਮਰਿਕ ਪਿਓਰ ਦੀ ਲੱਗੀ ਹੋਈ ਆ।
ਠੀਕ ਹੈ ਜੀ। ਬੈਕ ਦਾ ਪੱਲਾ ਤੇ ਸਲਵਾਰ ਸੇਮ ਸਟੱਫ ਦੇ ਵਿੱਚ ਰਹੇਗੀ ਪਲੇਨ। ਇਹਨਾਂ ਦਾ ਜਿਹੜਾ ਫਰੰਟ ਹੈ ਉਹ ਤੁਹਾਨੂੰ ਕੁਛ ਇਸ ਤਰ੍ਹਾਂ ਮਿਲੇਗਾ। ਚਿਕਨ ਵਰਕ ਦੇ ਉੱਪਰ ਸਾਰਾ ਮਸ਼ੀਨੀ ਕੰਮ ਹੋਇਆ ਹੋਇਆ ਹੈ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਜੇ ਤੁਸੀਂ ਸੂਟ ਨੂੰ ਨਹੀਂ ਲਾਈਨਿੰਗ ਲਗਵਾਉਣੀ ਤਾਂ ਤੁਸੀਂ ਸਿਰਫ ਫਰੰਟ ਫਰੰਟ ਥੱਲੇ ਲਾਈਨਿੰਗ ਲਗਵਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਿਹੜੇ ਹੋਲਸ ਨੇ ਤਾਂ ਕਰਕੇ। ਨਹੀਂ ਸਟੱਫ ਨੂੰ ਜ਼ਰੂਰਤ ਨਹੀਂ ਹੈਗੀ, ਜਾਂ ਫਿਰ ਤੁਸੀਂ ਅੰਡਰ ਸ਼ਰਟ ਪਾ ਕੇ ਵੀ ਸਾਰ ਸਕਦੇ ਹੋ। ਠੀਕ ਹੈ ਜੀ। ਇਹਨਾਂ ਦੇ ਨਾਲ ਤੁਹਾਨੂੰ ਮਿਲਣਗੇ ਪੇਂਟ ਵਾਲੇ ਦੁਪੱਟੇ। ਦੁਪੱਟੇ ਮੋਡਾਲ ਤੇ ਰਹਿਣਗੇ। ਇਹ ਹੈਗੇ ਆ ਦੁਪੱਟੇ, ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੇ। ਪੱਲੇ ਇਹਨਾਂ ਦੇ ਡਾਰਕ ਰਹਿਣਗੇ ਤੇ ਸਾਰੇ 'ਚ ਹੈਗਾ ਪੇਂਟ, ਲੇਸ ਦੇ ਨਾਲ ਇਦਾਂ ਜੁਆਇੰਟ ਕੀਤਾ ਹੋਇਆ ਇਹਨੂੰ। ਫੋਰ ਸਾਈਡ ਹੈਂਡਮੇਡ ਲੇਸ ਆ ਸਾਰੀ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੇ। ਠੀਕ ਹੈ ਜੀ। ਬੈਕ ਸਾਈਡ ਇਹ ਰਹੇਗੀ ਪਲੇਨ ਤੇ ਸਲਵਾਰ ਵੀ ਇਦਾਂ ਪਲੇਨ ਰਹੇਗੀ। ਇਹਦੇ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ। ਕਲਰ ਬਹੁਤ ਸੋਹਣੇ ਆ, ਅੱਠ ਕਲਰਾਂ ਦੀ ਬੁੱਕ ਹੈ ਵੀ। ਠੀਕ ਹੈ, ਕਲਰ ਬਹੁਤ ਸੋਹਣੇ ਸੋਹਣੇ। ਇੱਕ ਕਲਰ ਇਹ ਮਿਲ ਜਾਏਗਾ ਤੁਹਾਨੂੰ। ਠੀਕ ਹੈ, ਦੁਪੱਟੇ ਡਬਲ ਸ਼ੇਡ ਜੇ ਮਿਲਣਗੇ ਇਹਦੇ ਨਾਲ। ਸਾਰਾ ਇਹ ਦੁਪੱਟਾ ਜੇ। ਇਹ ਸੇਮ ਹੀ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ, ਹਲਕੀ ਹਲਕੀ ਡਿਜ਼ਾਈਨਿੰਗ ਦਾ ਫਰਕ ਆਊਗਾ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਨੈਕਸਟ ਡਿਜ਼ਾਈਨ ਆ ਜਿਹੜਾ। ਇਹਨਾਂ ਦਾ ਪ੍ਰਾਈਸ ਪੈਂਤੀ ਸੌ ਆ। ਇਹ ਵਾਲੇ ਸੂਟ ਨੇ ਜਿਹੜੇ ਪੈਂਤੀ ਸੌ ਪ੍ਰਾਈਸ ਆ। ਸ਼ਰਟ ਸ਼ਰਟ ਨੀਚੇ ਜਾਂ ਤਾਂ ਲਾਈਨਿੰਗ ਲਗਵਾ ਲਿਓ ਜਾਂ ਸਿਰਫ ਫਰੰਟ ਫਰੰਟ ਨੀਚੇ ਲਾਈਨਿੰਗ ਲਗਵਾ ਲਿਓ, ਬਾਕੀ ਸੂਟ ਨੂੰ ਜ਼ਰੂਰਤ ਨਹੀਂ ਹੈਗੀ। ਇਹਦਾ ਦੁਪੱਟਾ ਇਦਾਂ ਥ੍ਰੀ ਡੀ ਜਿਹਾ ਬਣਿਆ ਹੋਇਆ। ਪੇਂਟ ਵਾਲੇ ਦੁਪੱਟੇ ਰਹਿਣਗੇ ਜੀ ਸਾਰੀ ਬੁੱਕ ਦੇ ਨਾਲ। ਠੀਕ ਹੈ, ਇਦਾਂ ਦੀ ਲੁੱਕ ਰਹੇਗੀ ਇਸ ਡਿਜ਼ਾਈਨ ਦੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਸੈਕਿੰਡ ਕਲਰ। ਠੀਕ ਹੈ, ਸੇਮ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇੱਕ ਇੱਕ ਡਿਜ਼ਾਈਨ ਦੇ ਵਿੱਚ ਦੋ ਦੋ ਸੂਟ ਨੇ। ਸਾਰਾ ਚਿਕਨ ਵਰਕ ਤੇ ਹੀ ਬਣਿਆ ਹੋਇਆ ਸੂਟ ਹੈ। ਠੀਕ ਹੈ ਜੀ।
ਜਿਹੜੀ ਤੁਸੀਂ ਮੈਂ ਤੁਹਾਨੂੰ ਕਹਿੰਦੀ ਤੁਸੀਂ ਲਾਈਨਿੰਗ ਲਗਾਣੀ ਹੈ, ਜਿਹੜਾ ਇਹ ਪਲੇਨ ਕੱਪੜਾ ਦਿੱਤਾ ਹੋਇਆ ਇਹ ਪੰਜ ਮੀਟਰ ਦਿੱਤਾ ਹੋਇਆ, ਮਤਲਬ ਕਿ ਤੁਹਾਨੂੰ ਐਕਸਟਰਾ ਲਾਈਨਿੰਗ ਖਰੀਦਣ ਦੀ ਜ਼ਰੂਰਤ ਨਹੀਂ ਹੈ। ਜਿੱਦਾਂ ਇਹ ਪਿਆ ਜੀ ਇਦਾਂ ਹੀ ਐਜ਼ it is ਬਣ ਜਾਏਗਾ। ਤੁਸੀਂ ਫਰੰਟ ਦੇ ਨੀਚੇ ਸੇਮ ਹੀ ਇਹੀ ਸੂਟ ਲਗਾ ਸਕਦੇ ਹੋ, ਕਿਉਂਕਿ ਕੈਮਰਿਕ ਕਾਟਨ ਦੇ ਉੱਪਰ ਹੈਗਾ ਇਹ। ਇਹ ਹੈਗਾ ਇਹਦਾ ਦੁਪੱਟਾ। ਇਹ ਵਾਲਾ ਕਲਰ ਹੈ ਜੀ ਇਸ ਡਿਜ਼ਾਈਨ ਦਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ। ਤੇ ਨੈਕਸਟ ਦਿਖਾ ਰਹੀ ਹਾਂ ਆਫ ਵਾਈਟ ਕਲਰ। ਤੁਹਾਨੂੰ ਐਕਸਟਰਾ ਲਾਈਨਿੰਗ ਖਰੀਦਣ ਦੀ ਜ਼ਰੂਰਤ ਨਹੀਂ ਪਊਗੀ, ਪੰਜ ਮੀਟਰ ਪਲੇਨ ਸਟੱਫ ਦਿੱਤਾ ਹੋਇਆ ਨਾਲ। ਠੀਕ ਹੈ ਜੀ। ਜਿਨ੍ਹਾਂ ਦਾ ਘੇਰਾ ਘੱਟ ਬਣਦਾ, ਵੈਸੇ ਤਾਂ ਇਹ ਘੇਰਾ ਕਾਫੀ ਜ਼ਿਆਦਾ ਹੈ, ਤੁਸੀਂ ਸਾਈਡਾਂ ਤੋਂ ਜਿੱਦਾਂ ਇਹ ਵਾਲਾ ਬਾਰਡਰ ਉਤਾਰ ਕੇ ਦੇਖੋ, ਇਹ ਬੈਕ ਸਾਈਡ ਤੇ ਵੀ ਤੁਹਾਨੂੰ ਇਦਾਂ ਬਾਰਡਰ ਮਿਲ ਜਾਏਗਾ। ਇਹ ਤੁਸੀਂ ਚਾਹੇ ਸਲਵਾਰ ਦੇ ਪੌਂਚਿਆਂ ਤੇ, ਬਾਜੂ ਤੇ ਜਿਵੇਂ ਮਰਜ਼ੀ ਲਗਾ ਸਕਦੇ ਹੋ, ਜਾਂ ਫਿਰ ਜਦੋਂ ਇਹ ਬਾਰਡਰ ਤੁਹਾਡਾ ਵੇਸਟ ਚਲੇ ਜਾਏਗਾ, ਜੇ ਤੁਹਾਡਾ ਘੇਰਾ ਘੱਟ ਆ ਤਾਂ ਤੁਸੀਂ ਇਹਦੀ ਵੀ ਐਡਜਸਟਮੈਂਟ ਕਰ ਸਕਦੇ ਹੋ। ਸੂਟ ਵੀ ਸੋਹਣਾ ਤੇ ਕਲਰ ਕੰਟਰਾਸਟ ਵੀ ਬਹੁਤ ਸੋਹਣਾ। ਇਹ ਹੈਗਾ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਕੁਛ ਇਦਾਂ ਦੀ ਹੈਗੀ ਹੈ ਲੁੱਕ। ਇੱਕ ਤੁਹਾਨੂੰ ਮਿਲ ਜਾਏਗਾ ਮਹਿੰਦੀ ਕਲਰ ਇਸ ਦੇ ਵਿੱਚ, ਨਹੀਂ ਇਹ ਡਿਜ਼ਾਈਨ ਹੋਰ ਆ, ਇਹ ਡਿਜ਼ਾਈਨ ਅਲੱਗ ਆ, ਇਹ ਇਦਾਂ ਮਿਲ ਜਾਏਗਾ। ਠੀਕ ਹੈ ਜੀ, ਸਾਰੇ ਦੇ ਵਿੱਚ ਮਸ਼ੀਨੀ ਵਰਕ ਕੀਤਾ ਹੋਇਆ। ਬਾਕੀ ਫੋਟੋ 'ਚ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਇਹ ਸੇਮ ਹੀ ਡਿਜ਼ਾਈਨ ਜਿਹੜਾ ਮਹਿੰਦੀ ਖੋਲ੍ਹਿਆ ਉਹਦੇ ਨਾਲ ਦਾ ਸੂਟ ਹੈ। ਇਹ ਹੈਗੀ ਇਹਦੀ ਫੋਟੋ। ਪੈਂਤੀ ਸੌ ਪ੍ਰਾਈਸ ਆ, ਪੈਂਤੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚੋਂ ਜੋ ਵੀ ਸੂਟ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.